ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ ਜੀ। ਅੱਜ ਵੀਡੀਓ ਸ਼ੂਟ ਹੋ ਰਿਹਾ ਸੀ ਤੇ ਅੱਜ ਆਪਣੀ ਗਾਂ ਵੀ ਸੂਣ ਲੱਗ ਗਈ ਹਨਾ, ਤੇ ਫਿਰ ਹੁਣ ਵਿੱਚ ਵੀਡੀਓ ਰੋਕ ਕੇ ਵੀ, ਕਿਉਂਕਿ ਰੌਲਾ ਪਈ ਜਾਂਦਾ, ਫਿਰ ਉਹ ਬਹਿੰਦੀ ਨਹੀਂ ਹੈਗੀ, ਤਾਂ ਕਰਕੇ ਵੀ ਸਾਰਿਆਂ ਨੂੰ ਅੰਦਰ ਭੇਜਤਾ ਵੀ ਚਲੋ ਪਹਿਲਾਂ ਆਪਾਂ ਆਪਣੀ ਗਾਂ ਜਿਹੜੀ ਉਹਨੂੰ ਸਾਂਭ ਲਈਏ ਹਨਾ, ਉਸ ਤੋਂ ਬਾਅਦ ਵੀਡੀਓ ਸ਼ੂਟ ਕਰਾਂਗੇ।
ਇਹਦੇ ਹੇਠਾਂ ਨਾ ਤੂੜੀ ਸਿੱਟ ਕੇ ਇਹ ਤੋਂ ਬੈਠਿਆ ਨਹੀਂ ਜਾ ਰਿਹਾ ਹੈਗਾ। ਇਹਦੇ ਹੇਠਾਂ ਇੰਨੀ ਤੂੜੀ ਨਾਲ ਕਿੱਥੇ ਉਹ ਹੁੰਦਾ ਭਲਾ। ਇਹਦੇ ਹੇਠਾਂ ਦੋ
ਤੇ ਜਿੰਨਾ ਇਹਦੇ ਕੋਲ ਚੁੱਪਚਾਪ ਰਹਾਂਗੇ ਆਪਾਂ, ਓਨਾ ਹੀ ਇਹ ਆਪਦੇ ਆਪ ਨੂੰ ਰਿਲੈਕਸ ਫੀਲ ਕਰੂਗੀ।
ਫੇਰ ਬੈਠ ਉਹਨੂੰ ਔਖਾ ਸਾੜੀ ਤੇ ਬੈਠਣਾ।
ਦੇਖੋ ਜੀ, ਹੁਣ ਗਾਂ ਬੈਠ ਗਈ ਆ ਹਨਾ, ਜਦੋਂ ਸਾਰੇ ਉਰਾਂ ਪਰਾਂ ਹੋ ਗਏ, ਉਹਨੂੰ ਐ ਗਿਆ ਵੀ ਕੋਈ ਹੈ ਨਹੀਂ ਉਰੇ, ਨਹੀਂ ਉਹ ਡਰਦੀ ਸੀ ਪਹਿਲਾਂ, ਤੇ ਹੁਣ ਬੈਠ ਗਈ ਆ। ਤੇ ਬਸ ਹੁਣ ਥੋੜ੍ਹੇ ਜਿਹੇ ਟਾਈਮ ਤੱਕ ਆਪਣੀ ਗਾਂ ਸੂਪੂਗੀ, ਦੇਖਦੇ ਆ ਫਿਰ ਬੱਚਾ ਆਉਂਦਾ ਜਾਂ ਬੱਛੀ ਆਉਂਦੀ ਆ ਹਨਾ। ਤੇ ਕਾਫੀ ਟਾਈਮ ਤੋਂ ਆਪਾਂ ਮੁੱਲ ਦੁੱਧ ਲੈ ਰਹੇ ਹਾਂ, ਚਲੋ ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਦੁੱਧ ਹੋ ਗਿਆ ਆਪਣੇ ਘਰੇ ਹਨਾ, ਜਾਂ ਹੋ ਜੂਗਾ ਚਲੋ ਥੋੜ੍ਹੇ ਜਿਹੇ ਟਾਈਮ ਤੱਕ ਵੀ। ਹੁਣ ਆਪਾਂ ਬਸ ਵੇਟ ਕਰ ਰਹੇ ਹਾਂ। ਸਾਰੇ ਲੁਕੇ ਖੜੇ ਨੇ ਫਿਲਹਾਲ ਤਾਂ ਚੁੱਪਚਾਪ। ਮੈਨੂੰ ਤਾਂ ਲੱਗਦਾ ਵੀ ਪਹਿਲਾਂ ਮੈਨੂੰ ਲੱਗਦਾ ਸੀ ਬੱਛਾ ਆਊਗਾ, ਕਿਉਂਕਿ ਇੱਕ ਸਾਲ ਇਹ ਬੱਛੀ ਦਿੰਦੀ ਆ ਤੇ ਇੱਕ ਸਾਲ ਇਹ ਬੱਛਾ ਦਿੰਦੀ ਆ। ਉਹ ਵੈਸੇ ਤਾਂ ਐਤਕੀ ਇਹਨਾਂ ਇਹਨੇ ਬੱਛਾ ਹੀ ਦਿੱਤਾ ਸੀ, ਬੱਛਾ ਸੀ ਜਿਹੜਾ ਉਹ ਮਰ ਗਿਆ ਸੀ ਵਿਚਾਰਾ, ਤੇ ਬੱਛੀ ਹੈਗੀ ਆ ਦੋ ਸਾਲਾਂ ਦੀ ਇਹਦੀ। ਤੇ ਹੁਣ ਦੇਖਦੇ ਹਾਂ ਕਰਮ ਕੀ ਕਹਿੰਦੇ ਨੇ ਹਨਾ, ਵੀ ਕੀ ਆਉਂਦਾ, ਬੱਛਾ ਆਉਂਦਾ ਕਿ ਬੱਛੀ। ਦੋ ਤਿੰਨ ਘੰਟਿਆਂ ਦੀ ਵਿਚਾਰੀ ਬਾਹਲੀ ਜ਼ਿਆਦਾ ਔਖੀ ਹੋ ਰਹੀ ਸੀ, ਕੁਛ ਤਾਂ ਇਹ ਵੀਡੀਓ ਸ਼ੂਟ ਕਰ ਰਹੇ ਸੀ, ਰੌਲਾ ਪਈ ਜਾਂਦਾ ਸੀ ਨਾ, ਕੁਛ ਇਹਨੂੰ ਤਕਲੀਫ ਸੀ, ਤਾਂ ਕਰਕੇ ਵਿਚਾਰੀ ਦਾ ਮਸਾਂ ਹੀ ਟਾਈਮ ਆਇਆ।
ਮੈਨੂੰ ਤਾਂ ਖਿੱਚ ਗਏ।
ਅੱਛੀ ਆ।
ਇੱਕ ਮਿੰਟ ਹੋਰ ਯਾਰ, ਕਹਿੰਦਾ ਖਾਂਦਾ ਇੱਕ ਮਿੰਟ ਇਹ ਕੀ ਦੇਖਣ ਲੱਗ ਰਿਹਾ।
ਉਹ ਕੰਮ ਕਰ ਕੇ ਹੁਣ
ਆ ਧੋ ਲੈ ਤੇਰਾ ਦੇ
ਮੈਂ ਤਾਂ ਨਹੀਂ
ਆ ਨੌ ਹੀ ਮੂੰਹ ਚੋਂ ਕੱਢਦੇ ਜਾਲੇ, ਮੂੰਹ ਚੋਂ ਕੱਢਦੇ, ਮੂੰਹ ਚੋਂ ਕੱਢਦੇ ਜਾਲੇ।
ਨਹੀਂ
ਲਓ ਜੀ, ਆਪਣੀ ਗੈਸ ਸੂ ਪਈ ਆ।
ਮੂੰਹ ਚੋਂ ਅੱਖਾਂ ਤੋਂ ਲਾਈ ਜਾਲੇ, ਮੂੰਹ ਚੋਂ ਕੱਢਦਾ।
ਬੱਚੀ ਹੈ, ਬੱਚੀ ਹੈ।
ਠੀਕ ਆ ਬੰਦਾ।
ਲਾ ਰਿਹਾ ਹੁੰਦਾ ਮੇਰੀ ਨੂੰ ਲੱਗੀ ਬੜੀ ਨੂੰ ਲੱਗੀ ਤਾਂ। ਬੱਚੀ ਆ, ਬੱਚੀ ਆ ਨਾ।
ਹਾਂ।
ਬਾਹਰੋਂ ਆਈ ਆ।
ਸਤਿ ਸ੍ਰੀ ਅਕਾਲ ਮਾਸੀ।
ਇਹ ਤਾਂ ਮੇਰਾ ਹੀ ਡਬਲ ਰੋਲ ਆਇਆ।
ਤੈਨੂੰ ਹੀ ਡੀਕਦੀ ਸੀ।
ਬਾਰਾਂ ਤਰੀਕ ਨੂੰ ਮੈਂ ਹੋਈ ਤੀ, ਬਾਰਾਂ ਹੀ ਦਿਨ ਤੀ। ਅੱਜ ਬਾਰਾਂ ਹੀ ਤਰੀਕ ਆ, ਬਾਰਾਂ ਹੀ ਬਾਰਾਂ ਹੀ ਦਿਨ ਆ।
ਬੱਚੀ ਆ ਬਈ, ਬੱਚੀ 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 ਬੱਚੀ।
ਬਾਰਾਂ ਦੀ ਕਿੱਥੇ ਅੱਜ? ਨਾ
ਗਿਆਰਾਂ ਅੱਜ, ਗਿਆਰਾਂ ਚ, ਗਿਆਰਾਂ ਚ, ਗਿਆਰਾਂ।
ਹੈ, ਅੱਜ ਬਾਰਾਂ ਨਹੀਂ ਹੈਗੀ। ਮੈਂ ਕਿਤੇ ਮਾਤਾ ਡੇ ਬਾਰਾਂ ਉਹਦਾ, ਅੱਜ ਬਾਰਾਂ ਕਿਤੇ।
ਹੋਰ
ਦੇਖੀ, ਉਧਰੋਂ ਬੋਲਣ ਲੱਗ ਰਿਹਾ ਮੂੰਹ ਮਾਰਨਾ।
ਹਾਂ, ਉਹਨੂੰ ਵਿੱਕੀ, ਉਹਨੂੰ ਮੋੜ ਦੇ ਮੈਂ ਇਸ ਨੂੰ।
ਦੇਖਦਾ ਹੀ ਕਰਦਾ ਫਿਰ। ਕਹਾਂ ਨਾ ਕੋਈ ਜਗ੍ਹਾ ਉੱਥੇ ਹੀ ਖੜਾ ਦੇਖਣਾ। ਖੜ ਕਰ ਰਿਹਾ, ਇੱਕ ਮਿੰਟ ਤੇ ਖੜ ਜਾ। ਐ ਕਾਹਤੋਂ ਕਰਦਾ ਹੁੰਨਾ?
ਇੰਨਾ ਲੋਕ ਬੰਨੇ ਬਾਰੇ ਮੈਂ
ਕਹਿ ਤਾਂ ਦਿੱਤਾ, ਕਹਿੰਦਾ ਮੂੰਹ ਲੱਗ ਰਿਹਾ ਮਾਰਨਾ ਉਧਰ।
ਇਹਨੂੰ ਬਾਹਰ ਕਰ ਦੋ ਇਤਨੇ।
ਉਹਨੂੰ ਬਾਹਰ ਕੱਢ ਦੇ ਉਹਨੂੰ।
ਇੱਧਰਲੇ ਮੈਂ ਲੋਕ
ਇਹਨੂੰ ਗੈ ਨੂੰ ਪਰਾਂ ਧੱਕ ਲਓ ਮਾੜਾ ਜਿਹਾ।
ਉਧਰ ਦੇਖੀ ਨਹੀਂ ਕਿਸੇ ਕਿਸੇ।
ਹੋਰ ਨਿਗਾਹ ਹੀ ਨਹੀਂ ਮਾਰੀ ਆਪਾਂ ਨੇ।
ਇਹਦੀ ਨੇ ਗਏ ਨਹੀਂ ਮਾਰਿਆ ਪਿੱਛੇ ਆਉਂਦਾ ਤੇਰਾ। ਥੱਲੇ ਥੱਲੇ ਉਂਗਲ ਪਾਇਆ।
ਚੱਲ ਚੱਲ, ਗਾਲ ਚੋਂ ਕੱਢ ਦੇ, ਗੱਲ ਚੋਂ ਕੱਢ ਦੇ। ਚੱਲ। ਚੱਲ ਚੱਲ।
ਹੂੰ ਹੂੰ।
ਲੰਘ ਜਾ ਉਧਰ, ਤੂੰ ਵੀ ਉੱਥੇ ਖੜ ਤੇਰੇ
ਆ ਡੰਡਾ ਮਾਰ।
ਇਹ ਵੀ ਹਵਾ 'ਚ ਉਹ ਕਰਦੀ ਆ ਹੁਣ।
ਹੈਂ। ਤੇ ਪਰਾਂ ਹੋ ਜਾ, ਤੋਂ ਡਰ ਰਿਹਾ ਬਈ, ਤੋਂ ਡਰ ਰਹੀ ਆ ਇਹ।
ਉਹਦੇ ਮੂੰਹ ਤੇ ਪਾਣੀ ਮਾਰਨਾ ਉਹਦੇ।
ਗੇਟ ਝੰਮਣਾ ਤੀ ਉਧਰੋਂ ਕਿਤੇ ਬਾਹਰ ਨੂੰ ਹੋਲੇ।
ਵਿੱਕੀ, ਚੱਲ ਬਈ, ਚਲਾ ਕੰਮਾ।
ਉਹਦੀ ਕਰਨਾ ਸੀ ਬੇਬੇ ਨਾਲ ਦੱਸ ਮੈਂ ਕਿਹਾ ਚੱਲ ਨਹੀਂ ਪਾਇਆ।
ਦਿਨ ਬੰਟੀ ਵਾਂਗੂ ਚਾਹ ਪੀ ਕੋਲਾ ਧਰ ਕੇ ਆਇਆ, ਸਮੋਸੇ ਖਾ ਕੇ ਆਇਆ। ਲਓ ਬਾਈ, ਵਧਾਈਆਂ ਹੋ ਗਈਆਂ।
ਹੋਰ ਆ ਚੱਲ ਐ ਵੀ ਦਿਨੇ ਦਿਨੇ ਰਾਤ ਨੂੰ ਔਖਾ ਹੋ ਜਾਂਦਾ ਨਹੀਂ ਤੇਰੇ ਡੰਗਰ ਪਸ਼ੂ ਫਿਕਰ
ਹੋਰ ਰਾਤ ਦਾ ਔਖਾ ਹੋ ਜਾਂਦਾ। ਹਾਂ ਜੀ। ਹੋਰ ਹੋਰ ਨਿਗਾਹ ਰੱਖੀ ਜਾਂਦੀ ਆ ਨਾਲੇ, ਚਲੋ ਸੋਚ ਜੀ ਮਿਟ ਜਾਂਦੀ ਆ।
ਉਹਦੇ ਕਰਕੇ ਹੋ ਜਾਂਦਾ। ਹਾਂ, ਨਿਗਾਹ ਰਹਿੰਦੀ ਨਾਲੇ। ਹੋਰ ਆ।
ਫਿਰ ਨਾ ਪਿਆਂ ਚ ਅਗਲਾ, ਨਾ ਬੈਠਿਆਂ ਚ।
ਹਾਂ,
ਰਾਤ ਨੂੰ ਢਿੱਲ ਮੱਠ ਦਾ ਵੀ ਔਖਾ ਹੋ ਜਾਂਦਾ।
ਕਰਨਾ ਪ੍ਰਮਾਤਮਾ ਨੇ ਜੋ ਕਰਨਾ।
ਹਾਂ, ਉਹ ਤਾਂ ਹੈਗਾ। ਚਲੋ ਵਿਚਾਰੀ ਬਹੁਤ ਔਖੀ ਹੋਈ ਆ। ਕਿਹੜਾ ਟਾਈਮ ਹੋ ਗਿਆ।
ਤੂੰ ਪਹਿਲਾਂ ਉਹ ਖੋਲ ਕੇ ਖੋਲ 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 ਪਰਾਂ ਹੋਇਆ ਤੂੰ।
ਹੱਸਣ ਲੱਗਾ ਉਹ ਦੇਖ, ਉਹ ਹੱਸਣ ਲੱਗ ਗਿਆ ਬਾਪੂ ਦਾ ਪੱਕਾ।
ਕਾਹਦਾ?
ਬਾਪੂ ਦੀ ਭਰਜਾਈਆਂ ਮੈਂ ਜਾ ਚੜ ਜਾਂਦਾ।
ਬੇਬੇ ਦੇ ਉਹ
ਵੀ ਮੇਰੀ ਭਰਜਾਈ ਆ ਗਈ।
ਅੱਛਾ, ਮੰਗਾਈ ਪਾਣੀ ਪੂਣੀ।
ਪਾਣੀ ਲਿਆ ਦੋ।
ਕੋਸ਼ੀ ਆ ਗਈ ਚਾਚੀ।
ਮੈਂ ਕਿਹਾ ਉੱਥੇ ਗਿਆ।
ਹਾਂ, ਕੋਈ ਖਾਲੀ ਨਹੀਂ ਲੱਗਿਆ ਲੈਣ।
ਵਧਾਈਆਂ ਬਾਪੂ ਜੀ, ਬੱਚੀ ਆ ਗਈ, ਬੱਚੀ ਆ ਗਈ ਮਾਂ। ਹੋਰ ਸਾਹਿਬ ਤਾਂ ਪਹਿਲੀ ਕਰਦੀ ਕਹਿੰਦਾ ਇੱਕ ਦਿਨ ਛੋਲੇ ਪਨੀਰ ਕਰ ਲੋ। ਹੋ ਗਿਆ।
ਹੋਰ ਇਹ ਦੁੱਧ ਹੋ ਗਿਆ ਗਰਮੀ ਚ। ਹੋਰ ਹੀ ਹੋਰ।
ਹੋਰ ਕਿੱਦੇ ਦੇ ਫਿਰਦੇ ਤੇ ਕਿੰਨੀ ਚੱਕੀ।
ਵਧਾਈਆਂ ਹੁਣ, ਵਧਾਈਆਂ ਵੀ, ਪਾਰਟੀ ਹੋ ਗਈ ਪਾਰਟੀ।
ਹੋਰ।
ਅੱਛਾ ਬਾਈ, ਸੀਨ ਕਰਕੇ ਆਉਂਦੇ ਆ।
ਹੂੰ, ਕਰੇ ਕਰੇ। ਲਿਆਏ ਬਾਪੂ ਜੀ, ਲਿਆਏ। ਹੂੰ।
ਕਿੰਨਾ ਕੰਮ ਰਹਿ ਗਿਆ ਕੋਈ?
ਬਸ ਮੰਗੇ ਨੂੰ ਚਾਹ ਦੇ ਰਹੀ ਆ ਪਾ ਕੇ।
ਹੈ ਜੀ।
ਹੋਰ ਤਾਂ ਕੀ ਆ। ਹਾਂ,
ਤੁਸੀਂ ਪਾਣੀ ਨਾਲ ਦੱਸ ਲਓ ਜੀ, ਆਦਰ ਪਾਣੀ ਨਾਲ ਅੱਖ।
ਇਹ ਥੋੜੀ ਜਿਹੀ ਜ਼ਿਆਦੇ ਚਿੱਟੀ ਆ, ਇਹ ਜ਼ਿਆਦੇ ਕਾਲੀ ਆ, ਉਹ ਜ਼ਿਆਦੇ ਚਿੱਟੀ ਆ।
ਵਧੀਆ।
ਜਿਹੜੀ ਪਹਿਲੇ ਸੂਏ ਵਾਲੀ ਤੀ ਉਹ ਜਮੀ ਚਿੱਟੀ, ਉਹ ਤੇਰੀ
ਆ ਪਾਣੀ ਕਿੱਥੇ ਲੱਗੀ ਆ?
ਸਹਿਬ ਨਾਲ ਦੀ ਆ।
ਟਾਈਮ ਵਾਲੀ ਦੇਖੀ ਬਾਹਰ ਦੇਖਣਗੇ।
ਆ ਕੇ ਕਹਿ ਦੇਣਗੇ ਤਾਂ ਸਰਪ੍ਰਾਈਜ਼ ਹੀ ਹੋ ਗਿਆ।
ਹੋ ਗਿਆ
ਅੱਠ, ਨੌ, ਦਸ, ਗਿਆਰਾਂ, ਚਾਰ ਦਿਨ,
ਦੋ ਮੈਂ ਸਮਾਂ ਉਹ ਵੀ ਲਓਗੀ ਮਹੀਨਾ ਕਿ ਲਊਗਾ।
ਚਾਰ ਦਿਨ ਉੱਪਰ ਲੈ ਲਏ। ਉਹ ਤਾਂ ਹਲੇ ਲੰਘਾ ਹੋਣਗੀਆਂ ਭੈਣੇ।
ਉਹ ਨਹੀਂ ਸੀ।
ਹੂੰ। ਇਹ ਗਾਂ ਤਾਂ ਸਾਨੇ ਆਸ ਛੱਡਤੀ ਤੀ ਵੀ ਸਾਡੀ ਗਾਂ ਸੂਗੀ। ਇਹ ਤਾਂ ਉਹੀ ਪਰਮਾਤਮਾ ਵੱਲੋਂ ਕੁਦਰਤੀ ਇਹ ਜਦੋਂ ਚੈੱਕ ਕਰਾਈ ਛੇ ਮਹੀਨਿਆਂ ਦੀ ਗੱਭਣ ਨਿਕਲੀ। ਪਹਿਲਾਂ ਥੋੜੇ ਦਿਨਾਂ ਬਾਅਦ ਟੀਕਾ ਭਰਾ ਦਿੰਦੇ ਤੇ ਇੰਨੇ ਟੀਕੇ ਭਰਾਏ ਥੱਕ ਗਏ ਅਸੀਂ ਤਾਂ ਟੀਕੇ ਭਰਾ ਭਰਾ ਕੇ। ਫਿਰ ਅਸੀਂ ਨੇ ਆਖਿਆ ਵੀ ਹੁਣ ਨਹੀਂ ਭਰਾਉਂਦੇ ਹੈਗੇ, ਛੱਡੋ ਪਰਾਂ ਖਹਿੜਾ। ਫਿਰ ਜਦੋਂ ਚੈੱਕ ਕਰਾਈ ਗੱਭਣ ਨਹੀਂ, ਉਹ ਕਿਤੇ ਰਹਿ ਗਈ। ਉਹ ਹੁਣ ਡਾਕਟਰ ਕਿਹੜਾ ਹੋਣਾ ਦੀ ਅੰਤਰਜਾਮੀ ਨੇ ਕਿ ਨਹੀਂ।
ਕਿੰਨੇ ਮਹੀਨੇ ਲੈਂਦੀ ਆ ਇਹ?
ਨੌ ਮਹੀਨੇ, ਨੌ ਮਹੀਨਿਆਂ ਤੋਂ ਚਾਰ ਦਿਨ ਉੱਪਰ ਲਏ ਨੇ, ਚਾਰ ਪੰਜ ਦਿਨ ਉੱਪਰ ਲੈ ਲਏ ਨੇ।
ਇਹ ਵੀ ਨੌ ਹੀ ਲੈਂਦੀ ਆ। ਮੱਝ ਦਸ ਲੈਂਦੀ ਆ, ਗਿਆਰਾਂ। ਉਹ ਗਿਆਰਾਂ, ਸਾਢੇ ਗਿਆਰਾਂ।
ਗੈ ਮੱਝ ਹਾਂ ਉਹ ਗਿਆਰ੍ਹਵੇਂ ਚ,
ਲੈ ਬਈ ਕਰੋ।
ਹੁਣ ਹੁਣ ਬਈ ਮੂਰੇ ਪਾ ਕੇ ਦੇਖਣਾ।
ਗਿਆਰ੍ਹਵੇਂ ਚ ਸੂੰਦੀ ਆ ਉਹ।
ਚੱਲ ਬਈ ਕਰ ਲਾ।
ਮੈਂ ਹੁਣ ਕਿਵੇਂ ਕਰਾਂ? ਮੂਰੇ ਬੰਦੇ ਫਿਰਦੇ ਨੇ, ਕਹਿੰਦਾ ਕਰ ਲਾ।
ਗੱਲ ਸਹੀ ਫੋਨ ਸੇ ਦਰਿਆ ਬਈ
ਜੇ ਮੂਰੇ ਪਰੋਂ ਫਿਰ ਕਰੋ ਕੰਮ ਹੈ।
ਬੰਦਿਆਂ ਤੋਂ ਫਿਰ ਬੋਲੀ ਭਾਲੇਗਾ ਉਦੋਂ। ਹੁਣ ਬੰਦਿਆਂ ਹੁਣ ਬੰਦਿਆਂ ਨੂੰ ਫਿਰਨ ਦੇ।
ਫਿਰ ਉਹ ਕਹਿੰਦੇ ਮੂਰੇ ਪਰਾਂ ਹੁਣ ਫਿਰ ਕਰਦਾ ਮੈਂ।
ਹਾਏ, ਪਨੀਰ ਖਾਵਾਂਗੇ ਵੀ ਪਨੀਰ ਉਹ ਸੂਤ ਲੈਣ ਦੇ ਬੰਦੇ ਕੋ ਪਨੀਰ ਖਾਵਾਂਗੇ।
ਬੋਲੀ।
ਹੋਰ ਹੋਰ ਹੋਰ, ਨਾਲੇ ਉਹ ਵੀ ਸਬਜ਼ੀ ਚ ਪਾ ਲੈਂਦੇ ਆ ਨਾ।
ਸੰਦੇਸ਼ ਲਾਓ ਬਈ यहाँ।
ਉਹ ਬੋਲੀ ਹੁੰਦੀ ਆ, ਫਿੱਕੀ ਇਹ ਤਾਂ ਹੁੰਦੀ ਆ।
आपका काम खत्म हुआ, आप अभी जा सकते हैं।
ਅਸ ਤਾਂ ਜਾ ਹੀ ਸਕਦੇ।
ਹਾਂ ਜੀ।
ਹਾਂ, ਬਾਪੂ ਜੀ ਨੇ ਪੀਤੀ ਨਹੀਂ ਹੈਗੀ, ਹੈਗੀ ਆ।
चाय पी के रेडी हो जाए, लेट हो रहे हैं पहले हम।
ਚਲੋ।
बातें इसके साथ बाद में मार लेना।
ਮੈਂ ਜਾ ਪੀ ਸੀ ਨਹੀਂ ਪੀ ਸੀ ਆ ਜੀ ਮੈਂ।
ਗਲਾਸ ਲਿਆਵਾਂ? ਆ ਬਾਪੂ ਜੀ ਨੂੰ ਕੱਪ ਦੇ ਦੇ, ਮੰਗੇ ਨੂੰ ਪਾਣੀ ਵਾਲੇ ਚ ਪਾ ਦੇ।
ਨਹੀਂ ਤੂੰ ਪਈ ਹੋਇਆ ਆਪਦਾ ਕੰਮ ਤਾਂ ਤਾਂ ਬੈਠ ਘੰਟਾ ਦੋ ਘੰਟੇ ਲੱਗੇ ਸੀ।
ਲਿਆਵਾਂ?
ਕੀ?
ਇਹ ਹੈ ਤੁਹਾਡਾ ਕੰਮ ਕਰੋ।
ਕੋਈ ਨਹੀਂ।
ਲੱਗਣ ਨਹੀਂ ਲੱਗੇ।
ਹਾਏ ਵੇ, ਆ ਪਰਦੇ ਨਾਲ ਹੱਥ ਪੂੰਝਤੇ ਇਹਨੇ।
ਧੋਤੇ ਹੋਏ ਹੱਥ ਨੇ।
ਫਿਰ ਪਰਦੇ ਤਾਂ ਧੋਣ ਵਾਲੇ ਨੇ।
ਲੱਗਣ ਨਹੀਂ ਲੱਗੇ। ਦੇਖ ਮੈਂ ਪੀਤੀ, ਮੈਂ ਚਾਹ ਪੀਤੀ ਆ।
ਕੀ ਕੰਮ ਕਰਿਆ?
ਮੇਰਾ ਮੇਥੇ ਤੋਂ ਆਇਆ ਪਿਆ, ਮੈਂ ਦੋ ਵਾਰ ਮੈਂ ਤਾਂ ਕੰਮ ਕਰ
ਲਓ ਜੀ, ਸਾਨੂੰ ਹੁਣ ਹੋ ਗਏ ਤਿੰਨ ਚਾਰ ਮਹੀਨੇ ਹੋ ਗਏ ਸਾਨੂੰ ਮੁੱਲ ਦੁੱਧ ਲੈਂਦਿਆਂ ਨੂੰ।
ਕਰਨੇ ਕਰ ਮੂੰਹ ਤੇ ਕਰਿਆ
ਫੁੱਲ ਕੜਾਪਾ ਚੱਲ ਰਿਹਾ ਸੀ ਦੁੱਧ ਦਾ।
ਆਈ ਨਾ ਕਰ ਰਹੇ।
ਰੁੱਖ ਦਾ
ਚਲੋ ਬਾਬਾ ਜੀ ਨੇ ਕਿਰਪਾ ਕਰਤੀ,
ਛੋਟੀ ਹੈ ਕਿ ਨਹੀਂ ਪਤਾ।
ਵਧੀਆ ਹੁੰਦੀ ਹੈ।
ਆਪਣੇ ਘਰੇ ਵੀ ਹੁਣ ਦੁੱਧ ਹੋ ਗਿਆ ਹਨਾ। ਤੇ ਵੈਸੇ ਅਸੀਂ ਤਾਂ ਗਾਂ ਦਾ ਦੁੱਧ ਪੀਂਦੀਆਂ ਨਹੀਂ ਹੈਗੀਆਂ, ਅਸੀਂ ਤਾਂ ਮੁੱਲ ਮੱਝ ਦਾ ਪੀਂਦੇ ਹਾਂ ਅਸੀਂ ਤਾਂ।
ਡੈਡੀ ਨਹੀਂ ਗਿਆ ਕੱਲ, ਘਰੇ ਨਹੀਂ ਸੀ ਨਾ ਉਹਨੂੰ ਕਿਹਾ ਗਿਆ, ਸਾਨੂੰ ਕਹਿ ਗਏ, ਅਸੀਂ ਵਗ ਗਏ ਮਾਂ ਬੰਦੇ ਲੱਗੇ। ਹੂੰ।
ਇਹ ਹੁਣ ਪੀਣਗੇ ਚਾਹ ਤੇ ਫਿਰ ਕਰਨਗੇ ਸੀਨ।
ਫਿਰ ਘਰੇ ਆਉਣ ਲੱਗੇ ਇੱਕ ਚੋਰੀ ਹੋ ਗਈ ਇੱਕ ਵਾਰ ਦੋ ਘਰਾਂ ਦੇ
ਉਹ ਵੀ ਚਾਹ ਪੀਣ ਲੱਗ ਗਿਆ। ਇੱਕ ਕੱਪ ਚੋਂ ਇਹ ਤਿੰਨ ਗਲਾਸ ਕਰ ਲਏ।
ਕਈ ਕਈ ਲੱਖ ਲੈ ਗਏ ਚੱਕ ਕੇ।
ਜਦ ਤੇ ਕਹਿੰਦੇ
ਹੋਰ ਗਰਿੱਲਾਂ ਪੱਟ ਕੇ।
ਉਹਨਾਂ ਦੇ ਬੜੇ ਪੈਸੇ ਲੈ ਕੇ ਗਏ ਹਨਾ ਵਿਚਾਰਿਆਂ ਦਾ ਦੋ ਲੱਖ ਰੁਪਈਆ।
ਹਾਂ ਬਾਈ।
ਚੋਰ ਆਉਣ ਲੱਗ ਗਏ ਭਾਈ, ਆਪਦੇ ਆਪਦੇ ਘਰ ਦੀਆਂ
ਹਾਂ।
ਬਾਬੇ ਨੇ ਹੋਣਾ ਪੂਰਾ ਕਹਿੰਦਾ ਨਹੀਂ ਡਰਦਾ ਮੈਂ ਤਾਂ
ਰਾਖੀਆਂ ਰੱਖਿਆ ਕਰੋ। ਮਵੀ ਤੋਂ ਦੋ ਲੱਖ ਰੁਪਈਆ ਤੇ ਪੰਜ ਸ਼ਾਂਪਾਂ ਇੱਕ ਘਰ ਦਿਓ ਤੇ
ਬਾਈ ਦੇ ਬਾਰੇ
ਐਨਾ
ਤਿੰਨ ਪਤਾ ਨੀ ਚਾਰ ਲੱਖ ਇੱਕ ਘਰ ਦਿਓ ਲੈ ਗਏ ਚੱਕ ਕੇ।
ਮੌਲਵੀ ਵੀ ਹੋ ਗਈ। ਮੌਲਵੀ ਦੇ ਵੀ ਹੁੰਦੀ ਸੀ ਦਸ ਵਜੇ।
ਹੈ।
ਮੌਲਵੀ ਕਹਿੰਦਾ ਸੀ ਵੀ ਫੋਨ ਤਾਂ ਕਰ ਲਈ ਸਾਨੂੰ ਲੋੜ ਪਈ ਵੀ ਸਾਡੇ ਬੰਦਾ ਲੱਗਿਆ।
ਹੂੰ।
ਮੌਲਵੀ ਕਹਿੰਦਾ ਅਸੀਂ ਐਂ ਆਲੇ ਦੁਆਲੇ ਦੇਖਿਆ ਵੀ ਚੱਲ ਕਾਹਨੂੰ ਉਠਾਲਦੇ ਨੇ ਇੱਥੇ, ਕਹਿੰਦਾ ਬੰਦਾ ਕੋਈ ਦਿਖਿਆ ਨਹੀਂ।
ਉਹਨਾਂ ਦੇ ਪਤਾ ਲੱਗਿਆ ਭਾਂਡੇ ਦੇ ਸਾਡੇ ਉਹਦੇ ਨਾਲ ਹੈ।
ਪੱਕੀਆਂ ਪਈਆਂ ਤੀਆਂ ਮੋਰੀਆਂ ਮੋਰੀਆਂ ਪੱਕੀਆਂ ਪਈਆਂ ਉਹਦੀਆਂ ਮੋਰੀਆਂ।
ਪਾਰਟੀ ਵੀ ਤੇ ਮੂਰੀਆਂ ਪੱਕੇ ਪਏ ਨੇ
ਪਤਾ ਨਹੀਂ ਲੱਗਦਾ ਪਰਚੀ ਦੇ ਵੀ ਹੱਥ ਦੇ ਮੋਰੀਆਂ ਪੱਟ ਕੇ।
ਹਾਏ। ਆਪਣੇ ਤਾਂ ਬਾਹਰ ਆਪਣੇ ਤਾਂ ਉਹਨਾਂ ਗਲੀ ਨੂੰ ਲੜਕਾਉਂਦੀ ਹੈਗੀ।
ਮੇਰੀ ਗੱਲ ਮੋੜ ਤਾਂ ਲੈ ਹੁੰਦਾ ਕੈਮਰਾ, ਬੰਦਾ ਜਾ ਕੇ ਉਹਨੂੰ ਦੇਖਦਾ, ਪਤਾ ਲੱਗਦਾ ਵੀ ਹਾਂ ਕੀ ਕੁਝ ਹੋ ਰਿਹਾ ਬਾਹਰ, ਐਂ ਦਾ ਪਤਾ ਲੱਗ ਜੂ ਸਾਰਾ ਕੁਝ।
ਮੇਰੀ ਬਹੁਤ ਹੋਈ ਪਈ ਉਹਨਾਂ ਦੇ ਗੇਟ ਵਿੱਚ ਚੱਲੀ ਜਾਣਾ ਬਾਹਰ।
ਹਲੇ ਸਗੋਂ ਇਹਨਾਂ ਨੇ ਕਤੂਰੇ ਜੇ ਹਲਿਆ ਲਏ।
ਹੋਰ ਉਹ ਆਇਆ ਕਰਨਗੇ ਅੰਦਰ
ਰੈਸਟ ਕਰ ਲਈਏ ਤੇ ਹੋਰ ਲੰਘ ਗਏ, ਪਤਾ ਨਹੀਂ ਹੁੰਦਾ।
ਰੋਟੀਆਂ ਪਾ ਪਾ ਕੇ।
ਹੋਰ ਮੁਸਕਲ
ਨਾਲ ਦੀ ਨਾਲ ਹੀ ਕੁੱਤਿਆਂ ਨੂੰ ਦੇਖਣਾ ਪੈਂਦਾ ਪਿਆ। ਰੱਖੀ ਕੁੱਤੇ ਨੂੰ ਦੇਖਣੀ ਪਊ।
ਉੱਥੇ ਉਹੀ ਬੈਠੇ ਡੰਡਾ ਖੜਕਾਈ ਜਾਓ, ਚਲੋ ਛੱਡ ਕੇ ਆਵਾਂ। ਊਂ ਤਾਂ ਨਹੀਂ ਜਾਂਦੇ ਬਹਾਨੇ ਲੈ ਦੇਖ ਲਾ।
ਕੁੱਤਾ ਤਾਂ ਡਰ ਜਿਆ ਕਰੂ ਬੰਦਾ ਬੈਠਾ।
ਦਹੀਂ ਦੀ ਕੌਲੀ ਦਿਆ ਕਰੂੰਗੀ ਭਰ ਕੇ ਸਵੇਰੇ,
ਜਵਾਕਾਂ ਵਾਂਗੂ ਲਾਲ
ਨਾਲ ਮਾਖਣੀ ਵੀ।
ਮੈਂ ਉਹ ਲਿਆ ਕੇ ਲਿਆਉਂਗਾ ਹੁਣ ਮੈਂ ਛੋਲੇ ਭਿਆ ਕੇ, ਛੋਲੇ ਭਿਆ ਕੇ ਲਿਆਉਂਗਾ ਹੁਣ ਮੈਂ
ਕਹਿੰਦਾ ਉੱਥੇ ਕੌਣ ਬੈਠੂਗਾ, ਕਹਿੰਦਾ ਕੁੱਤੇ ਆ ਜਾਣਗੇ।
ਮਗਰ ਇਹ ਕੰਮ ਕਰ ਇਧਰ ਆ ਜਾ।
ਛੋਲਿਆਂ ਦੀ ਕਣਕ ਤੇ ਚਨੇ। ਚੱਲ ਬਈ ਕਰੋ ਜੀ, ਚਲੋ ਸਰ।
ਤੇਰੇ ਤਾਂ ਪੀਏ ਛੋਲੇ।
ਕਿੰਨੇ ਦੀ ਪੈਸੇ
ਜੇ ਮੈਨੂੰ
ਆ ਲਾ ਲਾ।
ਦੇ ਦੇ ਪਹਿਲਾਂ ਸੂ ਬੰਦੀ।
ਹੈਂ?
ਜੇ ਦਹੀਂ ਪਹਿਲਾਂ ਦੇ ਦੇ ਮੈਨੂੰ ਪਹਿਲਾਂ ਸੂ ਬੰਦੀ।
ਕਹਿੰਦਾ ਬੈੜੀ ਕੋਲ ਕੌਣ ਬੈਠੂ, ਮਾਸੀ ਤੁਹਾਡਾ ਮੰਜਾ ਡਾ ਦਾਂਗੇ।
ਤੁਸੀਂ ਪੀਂਦੀ ਏ ਨੀ ਤੇ ਤੁਸੀਂ ਕਹਿੰਦੇ ਮੈਂ ਖਾਂਦਾ ਨੀ।
ਕਹਿੰਦੀ ਮਾਂ ਉਹਦੇ ਨੂੰ ਦੇਤੀ ਆਪਣੀ।
ਸੰਦੀਪ ਕਹਿੰਦੀ ਇੱਕ ਦਹੀਂ ਦੀ ਕੌਲੀ ਮਾਖਣੀ ਦੇ ਦੇ ਬਲਦਾ।
ਆਦਮੀ ਕਹਿੰਦੀ ਕਿ ਦਹੀਂ ਲੈ ਤੇ ਮੈਂ ਕਿਹਾ ਜਵਾਕਾਂ ਦਾ ਕਰ ਲੈ ਘੁੱਟ ਬਈ, ਮੇਰੇ ਤਾਂ ਬੰਦਾ ਕਰੀਮ ਨਾਲ ਖਾ ਲੂੰਗਾ।
ਸਾਰੇ ਖਾਂਦੇ ਨੇ ਆਪਣੇ ਤਾਂ।
ਨਹੀਂ, ਤੁਹਾਨੂੰ ਕਿਹਾ ਤਾਂ ਹੈਗਾ ਵੀ ਸਾਰੀ ਖਾਂਦੇ ਨੇ, ਤੁਹਾਡੇ ਚਮਚੇ ਨਾਲ ਕੀ ਫ਼ਰਕ ਪੈਂਦਾ।
ਦੁੱਧ ਖੁੱਲਾ ਮੰਗਵਾਉਂਦੇ ਆਪਾਂ ਵੀ ਕਿ ਆਪਾਂ ਦੁੱਧ ਘੱਟ ਮੰਗਵਾਉਂਦੇ ਹੁਣ।
ਨਾ ਬਾਈ ਨਾ, ਨਾ ਬਾਈ, ਆਪਾਂ ਤਾਂ ਆਪਾਂ ਤਾਂ ਰੁੱਖੀ ਮਿੱਸੀ ਖਾ ਲਾਂਗੇ ਬਾਈ, ਜਵਾਕ ਨਹੀਂ ਖਾ ਸਕਦੇ।
ਲੈ ਹੁਣ ਦੁੱਧ ਵੀ ਤਾਂ ਪੀਂਦੇ ਹੋ, ਦੁੱਧ ਵੀ ਸ਼ਾਮ ਨੂੰ ਲੈਣ।
ਦੁੱਧ ਕੀ ਮੈਂ ਹੁਣ ਇੰਨਾ ਕੇ ਪੀਣਾ ਮੈਂ ਮੈਂ ਕਿਹੜਾ ਗਲਾਸ ਭਰ ਕੇ ਪੀਣਾ।
ਤਾਂ ਬਸ ਫੇਰ ਜਿੰਨਾ ਕੁ ਝੱਲਿਆ ਜਾਂਦਾ ਓਨਾ ਕੁ ਪੀ ਲੈਂਦੇ ਹੋ।
ਗਲਾਸ ਤਾਂ ਕੋਈ ਨਹੀਂ
ਉਹਨਾਂ ਕੇ ਪੀਣਾ ਬਸ।
ਹੋਰ ਹੋਰ। ਚੱਲ ਹੁਣ ਬਥੇਰਾ ਹੋ ਗਿਆ।
ਦੁੱਧ ਰੱਖਣਾ ਬੈਠ ਮੈਂ ਸੁੱਕੂਗੀ ਬੈਠ ਸੁੱਕੀ ਆਹ ਮੈਂ
ਚਲੋ ਭਾਈ।
ਹੋਰ ਹੋਰ।
ਆ ਦਸ ਬਾਅਦ ਮੈਂ ਸੁੱਕੀ।
ਹੁਣ ਖਾਇਆ ਪੀਆ ਕਰਿਓ ਆਪਦਾ।
ਇਹ ਵੀ ਤਾਂ ਹੁਣ ਤੈਨੂੰ ਤੂੰ ਗੌਰ ਰੱਖੀ ਇਹਦੇ ਦਾਣੇ ਤੇ ਪਾਣੀ ਦੀ ਰਿਫਾਈਂਡ ਫੂਡ ਚਾਰੀ ਉਹਨੂੰ।
ਠੀਕ ਆ।
ਹਾਂ।
ਤੁਸੀਂ ਨੀ ਰੱਖਦੇ?
ਆਹ ਗੁੜ ਗੁੜ ਤਾਂ ਗੁੜ ਤਾਂ ਗਰਮ ਹੋਊਗਾ ਹੁਣ।
ਜੈ
ਹਾਂ ਬਈ, ਗੁੜ ਤਾਂ ਗਰਮ ਹੋਊਗਾ ਮੈਂ ਕਿਹਾ।
ਹੈਂ? ਨਾ ਘਿਓ ਏ ਚਾਰ ਦਾਂਗੇ।
ਗੁੜ ਵੀ ਪਾਵਾਂਗੇ ਮਾੜਾ ਥੋੜਾ ਦੋ ਥੋੜਾ ਕੁ ਦੇਵਾਂਗੇ ਉਹਨੂੰ।
ਰਿਫਾਈਂਡ ਰਿਫਾਈਂਡ ਚਾਹੀਦਾ ਬਾਈ।
ਹਾਂ, ਲਿਆ ਰੱਖਿਆ।
ਹਾਂ, ਯਾਰ ਰਿਫਾਈਂਡ ਪਾਇਆ ਕਰੋ।
ਚਾਰਦੇ ਆ ਪਹਿਲਾਂ ਵੀ। ਹੂੰ, ਨਾ ਦਿੰਨੇ ਆ ਆਪਾਂ।
ਪੰਜ ਛੇ ਸੂਟ ਬਈ ਟਾਈਮ ਲੱਗਿਆ ਜਿਆਦੇ ਸੂਣ ਨੂੰ ਮੈਂ ਤੁਹਾਨੂੰ ਪਸ਼ੂ ਉਹ ਹੋ ਜਾਂਦਾ
ਆਏ ਉਹ
ਕਿਉਂ ਨਾ
ਘਿਓ ਨਾਲ ਹੋਰ ਹੁਣ ਇੰਨਾ ਟਾਈਮ ਨੀ ਲੱਗਿਆ, ਨਹੀਂ ਤਾਂ ਬਹੁਤ ਔਖਾ ਹੁੰਦਾ ਪਸ਼ੂ ਦਾ।
ਉਹ ਡੈਡੀ ਬੁਲਾ ਰਿਹਾ ਮੀਨਾ ਦਾ।
ਸ਼ਿਕੜੀ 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 ਸ਼ਿਕੜੀ।
ਕੀ ਹੋਇਆ?
ਆਹ ਬੱਚੀ ਬੜੇ ਬੜੀ ਮਰ ਗਈ ਆ ਬਈ।
ਹਾਂਜੀ, ਹੋਰ।
ਹੈਂ?
ਇਹ ਜ਼ਿਆਦੇ ਚਿੱਟੀ ਆ, ਹਾਂ ਗੈਂ ਵਰਗੀ ਆ। ਪਹਿਲਾਂ ਵਾਲੀ ਆ ਜਿਹੜੀ ਉਹ ਜ਼ਿਆਦੇ ਕਾਲੀ ਆ।
ਹਾਂ
ਇਹ ਜ਼ਿਆਦੇ ਚਿੱਟੀ ਆ, ਹੈਗੀ ਡੱਬ ਖੜੱਬੀ ਆ।
ਹਾਂ
ਜਿਹੜੀ ਪਹਿਲੇ ਸੂਏ ਵਾਲੀ ਤੀ ਉਹ ਬਾਹਲੀ ਸੋਹਣੀ ਸੀ, ਉਹ ਤਾਂ ਜਮੀ ਚਿੱਟੀ ਤੀ।
ਹਾਂ ਹਾਂ।
ਜਿਹੜੀ ਦੇਤੀ ਤੀ ਉਹ ਤਾਂ ਹੁਣ ਨੂੰ ਦੋ ਸੂਏ ਸੂ ਪੈਂਦੀ ਆ ਆਪਣੇ।
ਉਹਦਾ ਲਾੜ ਦੇ ਵੀ ਲੈ ਗਏ ਤੇ ਉਹਦਾ ਬਾਹਮਣ।
ਹੋਰ ਊਈ ਦੇਤੀ ਇਹਨਾਂ ਨੇ ਹਜ਼ਾਰ ਰੁਪਈਏ ਚ। ਹੋਰ ਮੈਂ ਤਾਂ ਬਥੇਰਾ ਕਿਹਾ ਤੀ, ਉਹ ਤਾਂ ਪਲ ਗਈ ਤੀ।
ਹੈਂ?
ਦੋ ਸਾਲਾਂ ਦੀ ਤਾਂ ਹੋ ਗਈ ਤੀ ਉਹ।
ਉਹ ਫੇਰ ਵਾਸਤੇ ਲੈ ਗਏ ਹਾਂ।
ਹੁਣ ਨੂੰ ਤਾਂ ਉਹ ਦੋ ਸੂਏ ਪਿਲਾ ਦਿੰਦੀ ਆਪਾਂ ਨੂੰ।
ਹੈਂ?
ਦੋ ਸੂਏ ਪਿਲਾ ਦਿੰਦੀ ਮੈਂ ਆਪਾਂ ਨੂੰ।
ਚਲੋ ਭਈ ਆਹ ਬੱਚੀ ਹੈ, ਇਸੇ ਦੀ ਸੇਵਾ ਕਰ ਲਓ।
ਹਾਂ, ਹੋਰ।
ਹਾਂ
ਇਹ ਵੀ ਦੋ ਸਾਲਾਂ ਦੀ ਹੋ ਗਈ।
ਹਾਂ, ਇਹਦੀ ਇਹਦੀ ਸੇਵਾ ਕਰੋ।
ਇਹਨੂੰ ਪਾਊਡਰ ਪੂਡਰ ਚਾਰਦੇ ਆ।
ਹਾਂ,
ਚੱਲ ਇਹ ਹੋਜੂਗੀ ਹੁਣ ਵਧੀਆ। ਫੇਰ ਗੈਂ ਨੂੰ ਕੱਢ ਦਾਂਗੇ।
ਸੇਵਾਦਾਰ ਹੈ ਅੱਜ ਅੱਜ ਚੌਥ ਅੱਜ।
ਹੋਰ ਜੋਗੀ ਪੀਰ ਬਾਬਾ ਆ ਗਿਆ।
ਹਾਂ ਬਈ, ਬਾਬਾ ਜੋਗੀ ਪੀਰ ਬਾਬਾ ਆ ਗਿਆ ਅੱਜ। ਮੈਂ ਤਾਂ ਗੁਰਦੁਆਰਾ ਦੇ ਆਇਓ ਕੋਲ ਅਰੇ ਬਾਬੇ ਜੋਗੀ ਪੀਰ ਦੇ ਨਾਲ ਖੇਤ ਦੇ ਆਇਓ।
ਹਾਂ ਜੀ।
ਜਾਂ ਆ ਦਸਵੀਂ ਨੂੰ ਨਾਲ ਦਸਵੀਂ ਲੱਗ ਜੂਗੀ।
ਹੋਰ ਹੋਰ।
ਚਲੋ ਵਧੀਆ ਗੱਲ ਹੈ ਭਾਈ। ਆਪਾਂ ਤਾਂ ਸਾਰੇ ਭੁੱਲੇ ਖੜੇ ਤੇ ਵੀ ਚੌਥ ਕਦੋਂ ਹੈ, ਵੀ ਮੌਤ ਕਦੋਂ ਹੈ।
ਹੋਰ ਆਪਾਂ ਦੇਖੀਆਂ ਨੀ ਨਾ ਤਰੀਕਾਂ।
ਹਾਂ।
ਇੱਥੇ ਉਰੀ ਕਰਦੇ ਨੇ ਕਿ ਇੱਧਰ ਕਰਦੇ ਨੇ?
ਉਧਰਲੇ ਘਰੇ ਕਰਦੇ ਨੇ।
ਇਹ ਹੁਣ ਬੜਾ ਮਤਲਬ ਸੰਦੀਪ ਆਪਣੇ ਹੱਥੋਂ ਉਸਨੇ ਕਿੰਨਾ ਖੁੱਲ੍ਹਾ ਪਿਆ, ਉੱਥੇ ਕਰ ਲਓ, ਇੱਧਰ ਕਰ ਲਓ, ਖੇਤ ਕਰ ਲਓ।
ਹਾਂ।
ਜ਼ਰੂਰ ਲੋਕਾਂ ਦੇ ਖੇਤਾਂ 'ਚ ਬਾਹਣਾ ਨਹੀਂ ਫਿਰ ਜਾਂਦੇ
ਨਾ ਨਾ, ਆਪਣੀਆਂ ਕਰਦੇ ਨੇ ਹੁਣ ਤਾਂ, ਹੁਣ ਨੀ ਜਾਂਦੇ ਕਿਤੇ।
ਹੈਂ। ਬਾਹਰ ਪੈਸੇ ਕਹਿੰਦੇ ਵੀ ਪਾ ਦੇ ਰੱਸੀ ਉਹਦੇ ਵੱਛੀ ਦੇ
ਹਾਂ, ਹੇਠਾਂ ਹੀ ਨੇ ਜੀ ਉਹ।
ਗਲ 'ਚ ਨਾ ਪਾਇਓ, ਪੈਰ 'ਚ ਪਾ ਲਿਓ।
ਹਾਂ, ਨਾ ਪੈਰ 'ਚ ਪਾਉਂਦੇ ਨੇ, ਹੇਠਾਂ ਹੀ ਨੇ।
ਹਾਂ, ਇਹ ਬਾਕੀ ਪੀੜੀ ਕਰਕੇ ਬੰਨਿਓ।
ਹੂੰ, ਉਹ ਤਾਂ ਛਾਲਾਂ ਮਾਰਦੀ ਆ।
ਉਹ ਫਿਰ ਲਵੇ ਵਾਲਾ ਪਸ਼ੂ ਉਹ ਟੱਕਰ ਨਾ ਮਾਰੇ ਬਈ।
ਉਹ ਤਾਂ ਪਰਾਂ ਕਰਤੇ, ਪਰਾਂ ਕਰਤੇ।
ਹੈਂ, ਚਲੋ ਫਿਰ ਉਹ ਤਾਂ ਠੀਕ ਹੈ, ਫਿਰ ਵੀ ਖੁੱਲ੍ਹਾ ਨਹੀਂ ਮਾੜਾ ਜਿਹਾ ਅੱਗੇ ਚਾਹੀਦਾ।
ਹੂੰ, ਦੇਖੋ ਇਹਨਾਂ ਨੂੰ ਅੰਦਰ ਬੈਠਿਆਂ ਨੂੰ ਕਿੰਨੀ ਸੋਚ ਆ।
ਆਥਣੇ ਦੇ ਬੱਚਿਆਂ ਨੂੰ ਛੱਡ ਲਓ ਬਈ, ਟੱਪ ਲੂਗੀ।
ਹੋਰ ਹੋਰ।
ਅਜੇ ਸਾਹਿਬ ਜੀ ਆ ਗਏ ਕਿਹੜੇ ਜਿਹੜੇ ਇਹ ਨਾਲੇ ਉਹ ਫਿਰ ਲੈਣਗੇ ਦੋ ਘੜੀ।
ਹਾਂ। ਹੋਰ ਹੋਰ, ਚੌੜੇ ਹੋ ਜਾਣਗੇ।
ਹੈ ਬਈ,
ਚੌੜੇ ਹੋ ਜਾਣਗੇ ਮਾਂ ਦੇਖ ਕੇ।
ਆ ਬੱਚੀ ਆ ਗਈ, ਬੱਚੀ ਆ ਗਈ।
ਹੋਰ ਹੋਰ।
ਹੂੰ।
ਇਹ ਤਾਂ ਹੈਗਾ। ਚਲੋ ਗੱਲਾਂ ਬਾਤਾਂ ਕਰਕੇ ਬੰਦੇ ਦਾ ਮਨ ਕੁਛ ਹੋਰ ਹੋ ਜਾਂਦਾ ਹਨਾ, ਨਹੀਂ ਇਕੱਲਾ ਬੰਦਾ ਸਾਰਾ ਦਿਨ ਸੋਚੀ ਪਿਆ ਰਹਿੰਦਾ। ਹੁਣ ਇਹਨਾਂ ਨੂੰ ਇੱਕ ਦਿਨ ਲੈ ਕੇ ਜਾਣਾ ਦਿੜਬੇ। ਦਿੜਬੇ ਕਿੱਦੇ ਚੱਲੀਏ?
ਹੈ ਬਈ,
ਦਿੜਬੇ।
ਫਿਰ ਵੀ ਮੈਂ ਕੀ ਕਰੂੰਗਾ?
ਨਾਲ ਤਾਂ ਕਹਿੰਦੇ ਮੈਨੂੰ ਲੈ ਕੇ ਚੱਲੀ। ਨਿਗਾਹ ਚੈੱਕ ਕਰਾ ਕੇ ਲਿਆਉਣੀ ਆ।
ਆਏ ਆਏ ਖਾਤਰ ਦੇਖ ਲਓ, ਤੁਸੀਂ ਕਹੋਗੇ ਉਹ ਤਾਂ ਕੱਲ੍ਹ ਦਾ ਵਾਅਦਾ ਕਰਿਆ, ਕੱਲ੍ਹ ਖਬਰਾਂ ਦੁਕਾਨਾਂ ਖੁੱਲ੍ਹੀਆਂ ਹੋਣੀਆਂ ਕਿ ਨਾ।
ਹਾਂ। ਕੱਲ ਨੂੰ ਤਾਂ ਐਤਵਾਰ ਆ।
ਹਾਂ,
ਸੋਮਵਾਰ ਨੂੰ ਚੱਲਾਂਗੇ।
ਸੋਮਵਾਰ ਦਾ ਹੋਗਾ। ਉਹ ਜਾ ਕੇ ਅੱਜ ਜਾਇਓ, ਦੇਖ ਆਇਓ।
ਆਹੋ, ਪਤਾ ਕਰ ਲਾਂਗੇ।
ਹਾਂ
ਫੇਰ ਬਸ ਉਹਨੂੰ ਲਿਜਾ ਕੇ ਉੱਥੇ ਕਰਾ ਕੇ ਆ ਜਾਂਗੇ।
ਹਾਂ ਭਾਈ,
ਹੁਣ ਤਾਂ ਖਾਸਾ ਟਾਈਮ ਹੋ ਗਿਆ ਹਨਾ ਦਿੜਬੇ ਗਿਆ ਨੂੰ।
ਹਾਂ ਭਾਈ,
ਹੁਣ ਤਾਂ ਖਾਸਾ ਟਾਈਮ ਹੋ ਗਿਆ ਦਿੜਬੇ ਗਿਆ ਨੂੰ।
ਉਹ ਪੈਸੇ ਕਢਾ ਕੇ ਲੈ ਗਏ ਅੱਜ।
ਹੂੰ।
ਮੈਂ ਉਹਦੇ ਦਾ ਜਿੱਦੇ ਦਾ ਏ ਟੀ ਐਮ ਖਰਾਬ ਕਰਿਆ ਮੇਰਾ, ਮੈਂ ਕਿਹਾ ਉਹ ਏ ਟੀ ਐਮ ਕਰਾ ਲਓ, ਕਰਾ ਲਓ, ਹਾਂ ਕਰਾਵਾਂਗੇ, ਹਾਂ ਕਰਾਵਾਂਗੇ। ਇੱਕ ਦੋ ਵਾਰੀ ਮੇਰੇ ਦਸ ਕੁ ਵੀ ਕਰਾ ਕੇ ਲੈ ਗਏ।
ਹੂੰ।
ਉਹ ਫਾਰਮ ਲੈ ਕੇ ਆਏ ਨੇ।
ਆਈ ਕੱਟ ਲੈਂਦੇ ਨੇ ਨੰਬਰਦਾਰਾਂ ਦੇ ਤਾਂ, ਉਹ ਦਿੰਦੀ ਨੀ ਹੈਗੇ। ਕਦੇ ਗਊਸ਼ਾਲਾ ਨੂੰ ਦੇ ਤੇ, ਕਦੇ ਕਾਸੇ ਦਾ ਫੰਡ, ਕਦੇ ਕਾਸੇ ਦਾ।
ਉਹ ਫਿਰ ਉਹ ਇਹ ਏ ਟੀ ਐਮ ਦਾ ਸਾਰੇ ਨਿਕਲ ਆਉਣਗੇ।
ਉਹ ਆ ਨਿਕਲਣਗੇ ਕਿੱਥੋਂ, ਉਹ ਤਾਂ ਪਹਿਲੀ ਕੱਟ ਲੈਂਦੇ ਨੇ, ਪਾਉਂਦੀ ਨੀ ਸਰਕਾਰ ਖਾਤੇ 'ਚ।
ਹੈਂ ਹੈਂ ਅੱਛਾ ਅੱਛਾ, ਜਦੋਂ ਹਾਂ
ਖਾਤੇ 'ਚ ਨਹੀਂ ਆਉਂਦੇ ਕੱਟ।
ਜਿਹੜੇ ਮੇਰੇ ਮਰੇ ਮਗਰੋਂ ਦੇਣਗੇ।
ਦੇਣੇ ਕਿਹੜੇ ਨੇ, ਉਹਦਾ ਸਰਕਾਰਾਂ ਆਪੇ ਲੈ ਜਾਂਦੀਆਂ ਨੇ।
ਹੈਂ?
ਉਹਨਾਂ ਨੇ ਕਿੰਨੀ ਵਾਰ ਤਾਂ ਮੈਸੇਜ ਭੇਜਿਆ ਵੀ ਐਤਕੀ ਤੁਹਾਡੇ ਗਊਸ਼ਾਲਾ ਦੇ ਫੰਡ ਵਾਲੇ ਕੱਟ ਲਏ, ਕਦੇ ਕਹਿ ਦਿੰਦੇ ਨੇ ਗ੍ਰੈਡ ਵੱਲੋਂ ਕੱਟੇ ਗਏ, ਕਾ ਪਾਣੀ ਆ ਗਿਆ ਤੀ ਕਹਿੰਦੇ ਉਹਦੇ ਵਾਸਤੇ ਕੱਟ ਲਏ।
ਹਾਂ। ਲੈ।
ਹੋਰ ਉਹ ਤਾਂ ਮੈਨੂੰ ਲੱਗਦਾ ਸਾਲ 'ਚ ਇੱਕ ਦੋ ਤਨਖਾਹ ਹੀ ਦਿੰਦੇ ਨੇ ਤੁਹਾਨੂੰ।
ਹਾਂ।
ਸਾਲ 'ਚ ਮਸਾਂ ਇੱਕ ਦੋ ਹੀ ਤਨਖਾਹ ਦਿੰਦੇ ਨੇ, ਬਾਕੀ ਤਾਂ ਸਾਰੇ ਕੱਟ ਦੀਏ ਨੇ।
ਆਹੋ, ਪੰਦਰਾਂ ਸੌ ਦਾ ਬਹਾਨਾ ਹੈ।
ਹੋਰ ਹੋਰ
ਹਾਂ।
ਭਕਾਈ ਇੰਨੀ ਜ਼ਿਆਦੇ ਆ।
ਹਾਂ, ਇਹਦਾ ਉਹ ਪਰਲੇ ਪਾਸੇ ਕਿਸੇ ਦਾ ਘਰ ਹੈ ਕੋਈ, ਉਹਨਾਂ ਦਾ ਮੁੰਡਾ ਤੋਂ ਸ਼ਰਾਬ ਫੜੀ ਗਈ ਸੀ, ਦੋ ਵਾਰੀ ਜਾਂਦਾ ਰਿਹਾ, ਫਿਰ ਸੰਗਰੂਰ ਜ਼ਮਾਨਤ ਕਰਾ ਕੇ ਲੈ ਕੇ ਆਇਆ। ਫਿਰ ਦੁਬਾਰੇ ਫਿਰ ਇੱਥੇ ਥਾਣੇ 'ਚ ਜਾ ਕੇ ਉੱਥੇ ਕਰਾਇਆ ਜ਼ਮਾਨਤ ਦੜਬੇ।
ਹਾਂ। ਹੂੰ ਹੂੰ।
ਹੈਂ, ਫਿਰ ਉਹਦਾ ਕੀ ਫਾਇਦਾ ਹੋਇਆ ਭਲਾ?
ਉਹੀ ਤਾਂ ਹੈਗਾ, ਕੁੱਤੇ ਭਕਾਈ ਆ।
ਇਹ ਅੱਜ ਨੂੰ ਇਹਦਾ ਕਾਵਰ ਨੂੰ ਚੰਡੀਗੜ੍ਹ ਲੈ ਗਏ ਤੁਸੀਂ, ਇਹਨਾਂ ਨੇ ਪਾਸਪੋਰਟ ਵੀ ਬਣਾਇਆ ਹੈ।
ਹੂੰ। ਹੋਰ। ਹਾਂ।
ਹਾਂ।
ਉਦੋਂ ਦੇਖ ਲਓ ਸਾਡੇ ਕਿੰਨੇ ਗੇੜੇ ਵੱਜੇ ਤੇ।
ਹੋਰ ਇਹਨਾਂ ਦਾ ਜਿਹੜਾ ਕੰਮ ਬਣ ਜੇ ਵਧੀਆ ਭਾਈ।
ਬਸ ਖੱਜਲ ਖਵਾਰੀਆਂ ਨੇ। ਹੋਰ ਹੋਰ।
ਉਹ ਪਾਸਪੋਰਟ ਤਾਂ ਛੇਤੀ ਬਣਦਾ ਨਹੀਂ, ਸੌ ਪੰਗੇ ਕਰਨੇ ਪੈਂਦੇ ਨੇ ਪਾਸਪੋਰਟ।
ਹੋਰ ਇਹ ਤਾਂ ਹੈਗਾ। ਹੂੰ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਕਰਦੇ ਦਾ ਨੈਕਸਟ ਬਲੌਗ, ਕੰਟੀਨਿਊ ਕਰਦੇ ਦਾ ਬਲੌਗ। ਅਤੇ ਅੱਜ ਮੰਮਾ ਬਣਾ ਰਹੇ ਤੇ ਬੋਨੀ, ਉਹ ਮੇਰੀ ਫੇਵਰੇਟ ਹੈ। ਅੱਜ ਤੁਹਾਨੂੰ ਦਿਖਾਉਣੇ ਆ how it's making. ਦੇਖ ਲਓ ਜੀ, ਬਣ ਰਹੀ ਹੈ ਬੋਨੀ, ਟੇਸਟੀ ਟੇਸਟੀ, ਤੁਸੀਂ ਵੀ ਖਾਇਓ। ਜਦੋਂ ਆਪਾਂ ਇਹਨੂੰ ਜਾਰ ਚ ਲਾਉਂਦੇ ਨਾ, ਰਸ ਜਿਹਾ ਨਹੀਂ ਨਿਕਲਦਾ ਹੁੰਦਾ ਮੰਮਾ,
ਹੂੰ। ਫਿਰ ਉਹੀ ਤਾਂ ਬੋਲੀ ਹੁੰਦੀ ਆ।
ਦੁੱਧ ਨਿਕਲਦਾ ਲੱਗਦਾ। ਮੰਮਾ ਨੇ ਰੋਟੀ ਵੀ ਬਣਾ ਲਈ, ਬਟ ਨਹੀਂ ਬਣਾਈ ਨਹੀਂ, ਬਟ ਇਕੱਲੇ ਬਾਪੂ ਜੀ ਦੀ ਬਣਾਈ ਸੀ।
ਮੈਂ ਕਿਹਾ ਪਹਿਲਾਂ ਤੁਹਾਡੀ ਬੋਲੀ ਬਣਾ ਦਾਂ।
ਮੰਮਾ ਹੁਣ ਇਹਨੂੰ ਉੱਤੋਂ ਦਿਖਾ ਦਿਓ, ਇਹਦੇ ਵਿੱਚ ਕੀ ਕੁਛ ਪੈਂਦਾ।
ਹਾਂ। ਇਹਦੇ ਵਿੱਚ ਪੈਣਾ ਕੀ ਪੁੱਤ, ਦੁੱਧ ਨੂੰ ਰੱਖ ਦੋ, ਉਹਨੂੰ ਉਬਾਲੀ ਦੇਈ ਜਾਓ, ਜਦੋਂ ਉਹ ਫਟ ਗਿਆ ਪਾਣੀ ਕੱਢ ਦੋ ਦੁੱਧ ਦੇ ਵਿੱਚੋਂ, ਹਨਾ, ਉਹ ਅੱਡ ਹੋ ਜਾਂਦਾ, ਦੁੱਧ ਅੱਡ ਹੋ ਜਾਂਦਾ।
ਫਿਰ ਹੋਰ ਕੀ ਕਰੀਏ ਫਿਰ ਉਹਦੇ ਵਿੱਚ?
ਫੇਰ ਉਹਦੇ ਵਿੱਚ ਚੀਨੀ ਪਾ ਦੋ ਚਾਹੇ ਸ਼ੱਕਰ ਪਾ ਲਓ।
ਬਟ ਅਸੀਂ ਮਿਕਸ ਪਾਉਂਦੇ ਆ ਥੋੜੀ ਥੋੜੀ।
ਹੂੰ।
ਚਲੋ ਜੀ, ਮੈਂ ਤਾਂ ਪਾਣੀ ਪੀਂਦੀ ਆ, ਮੈਨੂੰ ਥਾਂ ਲੱਗ ਰਹੀ ਸੀ। ਹਾਂ ਮੰਮਾ, ਸੋਨੇ ਦੁੱਧ ਕਿੱਥੇ ਰੱਖਤਾ ਜਿਹੜਾ ਫਟ ਗਿਆ ਸੀ? ਆ ਜਾਓ ਜੀ, ਆਪਾਂ ਪਾਣੀ ਪੀਨੇ ਆ। ਵੈਸੇ ਉੱਥੇ ਗਲਾਸ ਹੈਗਾ ਸੀ, ਬਟ ਥੋੜਾ ਜਿਹਾ ਗੰਦਾ। ਓਕੇ, ਮੈਂ ਤੇ ਮੈਂ ਮਿਕਸ ਕਰੂੰਗਾ ਮੈਂ, ਬਟ ਇਸ ਲਈ ਮੈਂ ਕੋਲੇ ਚ ਪੀਂਦੀ ਹਾਂ ਤੇ ਮੈਂ ਵੀ ਗਲਾਸ ਚ ਪੀਂਦੀ ਹਾਂ।
ਮੈਂ ਤਾਂ ਕੋਲੇ ਚੋਂ ਪੀ ਰਹੀ ਹਾਂ ਕਿਉਂਕਿ ਮੈਂ ਤਾਂ ਕੋਲੇ ਚੋਂ ਪੀ ਰਹੀ ਹਾਂ ਕਿਉਂਕਿ ਮੈਂ ਨਾ ਆ ਗਲਾਸ ਜਿਹਾ ਗੰਦਾ ਪਿਆ ਸੀ, ਉਹ ਜਿਹੜਾ ਬਲੱਡ ਆ ਮਾਮੂ ਦਾ ਗਲਾਸ ਆ ਚਿੱਟਾ ਜਿਹਾ, ਉਹਨਾਂ ਨੇ ਮੈਨੂੰ ਦਿੱਤਾ ਸੀ, ਇਸ ਲਈ।
ਕੀ ਕਰਦਾ ਤੂੰ? ਪਾਣੀ ਪੀਣ ਲੱਗੇ ਕਾਲਜ ਜਾ ਕੇ।
ਨਹੀਂ, ਕਿਉਂਕਿ ਇੱਥੇ ਜਿਹੜੇ ਗਲਾਸ ਸੀ ਉਹ ਗੰਦੇ ਪਏ ਸੀ ਤੇ ਨਹੀਂ, ਉਹ ਗਲਾਸ ਸੀ ਉਹ ਗੰਦੇ ਪਏ ਸੀ।
ਹੈਂ? ਅੱਛਾ, ਫਿਰ ਕਾਲਜ ਕਾਹਨੂੰ ਪਾਣੀ ਪੀਂਦਾ?
ਹਾਂ।
ਕਾਲਜ ਛੋਟੇ ਹੁੰਦੇ ਤੇ ਛੋਟੇ ਭਾਂਡੇ 'ਚ ਪਾਣੀ ਪੀਂਦੇ, ਕਾਲਜ ਨਹੀਂ ਪੀਂਦੇ।
ਈ
ਗਦਲਾ ਗਦਲਾ ਇਹ ਗਦਲਾ ਸਾਰਾ ਦਿਨ ਬਲੌਗ, ਵਧੀਆ ਬਲੌਗ ਬਣਾਇਆ ਕਰੋ, ਵਧੀਆ ਚੀਜ਼।
ਠੀਕ ਆ।